Audio Jungle. Audio Jungle. Audio Jungle. Audio Jungle.
ਮੈਂ ਕਦੀ ਵੀ ਇਹ ਨਹੀਂ ਚਾਹੁੰਦਾ ਹੁੰਦਾ ਕਿ ਧਰਮਾਂ ਦੇ ਵਿੱਚ ਪਾੜ ਪਵੇ। ਅਸੀਂ ਸਾਰੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਆਪਸ ਵਿੱਚ ਭਾਈ ਭਾਈ। ਇਹ ਜਿਹੜੇ ਕੋਈ ਸ਼ਰਾਰਤੀ ਅਨਸਰ ਆ, ਇਹ ਜੋ ਮੈਂ ਨਾਲ ਖੇਡ ਖੇਡੀ ਗਈ ਆ, ਮੈਂ ਐਸਐਸਪੀ ਸਾਹਿਬ, ਡੀਜੀਪੀ ਸਾਹਿਬ ਨਾਲ ਮੈਂ ਹੁਣੇ ਗੱਲ ਕਰਦਾ ਕਿ ਬੰਦਿਆਂ ਨੂੰ ਪੂਰਾ ਠੋਕ ਕੇ ਰੱਖਿਆ ਜਾ ਕਿ ਇਹਨਾਂ ਨੇ ਮੇਰੇ ਉੱਤੇ ਹਮਲਾ ਕਿਉਂ ਕੀਤਾ।
ਮਤਲਬ ਕਿ ਪੂਰੀ ਪੜਤਾਲ ਕੀਤੀ ਜਾਵੇ ਤੁਹਾਡੇ
ਪੜਤਾਲ ਕੀਤੀ ਜਾਵੇ।
ਕੀ ਮਾਮਲਾ ਸੀ ਜਿਹੜਾ ਕਿ ਇੱਕ ਜਿਹੜੇ ਕਿ ਅੱਜ ਸਮਾਜ ਸੇਵਕ ਵੀ ਹੈਗੇ ਆ ਤਾਂ ਕਹਿ ਲਓ ਕਿ ਇੱਕ ਇਹ ਸ਼ਹਿਰ ਦੇ ਉੱਘੇ ਲੀਡਰ ਵੀ ਹੈਗੇ ਆ ਲਾਲੀ ਭਾਸਕਰ ਜੀ, ਉਹਨਾਂ ਦੇ ਉੱਤੇ ਹਮਲਾ ਹੋਇਆ, ਉਹਦੇ ਬਾਰੇ ਮਤਲਬ ਕੀ ਕੀ ਡਿਟੇਲ ਹੈ, ਕੀ ਦੋਸ਼ੀਆਂ ਨੂੰ ਗ੍ਰਿਫਤਾਰ?
ਪਹਿਲਾਂ ਹੀ ਇਨਫੋਰਮੇਸ਼ਨ ਮਿਲੀ ਸੀ ਕਿ ਸ਼ਹੀਦ ਭਗਤ ਸਿੰਘ ਚੌਂਕ ਦੇ ਲਾਗੇ ਲਾਲੀ ਭਾਸਕਰ ਜੀ ਤੇ ਕਿਸੇ ਨੇ ਹਮਲਾ ਕੀਤਾ ਹੈ ਤੇ ਅਸੀਂ ਉੱਥੇ ਤੁਰੰਤ ਮੌਕੇ ਤੇ ਪਹੁੰਚੇ ਹਾਂ ਤੇ ਉੱਥੋਂ ਅਸੀਂ ਦੋ ਨੌਜਵਾਨਾਂ ਨੂੰ, ਜਿਹੜੇ ਹਮਲਾਵਰ ਸੀ, ਉਹਨਾਂ ਨੂੰ ਰਾਉਂਡ ਅਪ ਕਰ ਲਿਆ ਤੇ ਇਹਨਾਂ ਤੇ ਜਿਹੜੀ ਸੱਟਾਂ ਲੱਗੀਆਂ ਸੀ, ਉਹਦੇ ਮੁਤਾਬਕ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ ਤੇ ਇਹਨਾਂ ਤੇ ਮੁਕੱਦਮਾ ਦਰਜ ਕੀਤਾ।
ਕਹਿੰਦਾ ਮੈਂ
ਡਾਕਟਰ ਸਾਹਿਬ, ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਕਾਫੀ ਥ੍ਰੈਟ ਕਾਲ ਵੀ ਆਉਂਦੀਆਂ ਸੀਗੀਆਂ ਪ੍ਰਧਾਨ ਜੀ ਨੂੰ, ਕਿਤੇ ਕੋਈ ਉਹ ਤਾਂ
ਨਹੀਂ, ਉਹਦੇ ਨਾਲ ਰਿਲੇਟਡ ਨਹੀਂ। ਇਹਨਾਂ ਨੇ ਦੱਸਿਆ ਹੈ ਜਾਂ ਹੁਣ ਮਿਲ ਕੇ ਆਇਆ ਮੈਂ ਉਹਨਾਂ ਨੂੰ, ਕਹਿੰਦੇ ਵੀ ਰੋਡ ਤੇ ਕੋਈ ਤੇਜ਼ ਗੱਡੀ ਚਲਾ ਰਹੇ ਸੀ, ਉਹਨਾਂ ਨੂੰ ਸਲੋ ਚਲਾਉਣ ਲਈ ਕਿਹਾ, ਇਸੇ ਗੱਲ ਤੋਂ ਉਹਨਾਂ ਦੀ ਬਹਿਸ ਹੋਈ ਤੇ ਉਹਨਾਂ ਨੇ ਹਮਲਾ।